ਕਹਿੰਦੇ ਨੇ, ਬੰਦਾ ਆਪਣੀ ਅਸਲੀ ਪਛਾਣ ਕਦੇ ਨਹੀਂ ਲੁਕਾ ਸਕਦਾ। ਚਾਹੇ ਕੱਪੜੇ ਬਦਲ ਲਏ ਜਾਂ ਤਖ਼ਤ ਮਿਲ ਜਾਵੇ, ਪਰ ਅਸਲੀਅਤ ਆਦਤਾਂ 'ਚੋਂ ਹੀ ਝਲਕਦੀ ਹੈ। ਆਦਤਾਂ ਤੋਂ ਨਸਲ ਦਾ ਪਤਾ ਲੱਗਦਾ ਹੈ। ਇੱਕ ਅਰਬੀ ਲੋਕ ਕਹਾਣੀ। ਇੱਕ ਬਾਦਸ਼ਾਹ ਦੇ ਦਰਬਾਰ ਵਿੱਚ ਇੱਕ ਕੋਈ ਓਪਰਾ ਬੰਦਾ ਨੌਕਰੀ ਦੀ ਭਾਲ ਵਿੱਚ ਅੱਪੜਿਆ। ਉਸ ਤੋਂ ਉਸ ਦੀ ਯੋਗਤਾ ਪੁੱਛੀ ਗਈ। ਉਹਨੇ ਆਖਿਆ, ਮੈਂ ਸਿਆਸੀ ਹਾਂ। ਅਰਬੀ 'ਚ ਸਿਆਸੀ ਉਹਨੂੰ ਆਖਦੇ ਆ ਜੋ ਆਪਣੀ ਅਕਲ ਤੇ ਗਿਆਨ ਸਦਕਾ ਕਿਸੇ ਮਸਲੇ ਨੂੰ ਹੱਲ ਕਰਨ ਦੀ ਯੋਗਤਾ ਰੱਖਦੇ ਰੱਖਦਾ ਹੋਵੇ, ਉਹਨੂੰ ਸਿਆਸੀ ਕਹਿੰਦੇ ਆ। ਬਾਦਸ਼ਾਹ ਦੇ ਕੋਲ ਸਿਆਸਤਦਾਨਾਂ ਦੀ ਕੋਈ ਕਮੀ ਨਹੀਂ ਸੀ, ਤਾਂ ਉਹਨੂੰ ਘੋੜਿਆਂ ਦੇ ਤਬੇਲੇ ਦਾ ਮੁਖੀ ਬਣਾ ਤਾ। ਥੋੜ੍ਹੇ ਦਿਨਾਂ ਬਾਅਦ ਬਾਦਸ਼ਾਹ ਉਹਨੂੰ ਆਪਣੇ ਸਾਰ ਤੋਂ ਮਹਿੰਗੇ ਅਤੇ ਪਿਆਰੇ ਘੋੜੇ ਬਾਰੇ ਪੁੱਛਿਆ। ਬਾਦਸ਼ਾਹ ਨੇ ਜਦੋਂ ਪੁੱਛਿਆ, ਆਪਦੇ ਪਿਆਰੇ ਘੋੜੇ ਦਾ ਕੀ ਹਾਲ ਹੈ? ਕਹਿੰਦਾ, ਜੀ ਇਹ ਘੋੜਾ ਨਸਲੀ ਨਹੀਂ ਹੈ, ਅਸਲੀ ਨਸਲ ਦਾ ਨਹੀਂ ਹੈ। ਬਾਦਸ਼ਾਹ ਬੜਾ ਹੈਰਾਨ ਹੋਇਆ। ਉਸ ਘੋੜਿਆਂ ਦੇ ਰਾਖੇ ਨੂੰ ਸੱਦ ਕੇ ਆਪਣੇ ਘੋੜੇ ਬਾਰੇ ਪੁੱਛਿਆ। ਹਾਂ, ਉਹਨੇ ਦੱਸਿਆ, ਬਾਦਸ਼ਾਹ ਜੀ, ਘੋੜਾ ਤਾਂ ਨਸਲੀ ਹੈ ਜੋ, ਪਰ ਜਦ ਇਹ ਜੰਮਿਆ ਸੀ ਨਾ, ਤਦ ਇਹਦੀ ਮਾਂ ਮਰ ਗਈ ਸੀ ਅਤੇ ਇਹਨੇ ਇੱਕ ਗਾਂ ਦਾ ਦੁੱਧ ਚੁੰਘ ਕੇ ਪਲਿਆ ਇਹ। ਬਾਦਸ਼ਾਹ ਉਹਨੂੰ ਬਾਦਸ਼ਾਹ ਉਸ ਨੂੰ ਸੱਦਿਆ ਅਤੇ ਪੁੱਛਿਆ, ਤੈਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹ ਘੋੜਾ ਨਸਲੀ ਨਹੀਂ ਹੈ? ਉਸ ਆਖਿਆ, ਜਦੋਂ ਇਹ ਘੋੜਾ ਘਾਹ ਖਾਂਦਾ ਹੈ, ਤਦੋਂ ਇਹ ਗਾਈਆਂ ਵਾਂਗੂ ਮੂੰਹ ਹੇਠਾਂ ਕਰਕੇ ਖਾਂਦਾ ਰਹਿੰਦਾ, ਜਦ ਕਿ ਨਸਲੀ ਘੋੜੇ ਬੁਰਕ ਮਾਰ ਕੇ ਅਤੇ ਮੂੰਹ ਮੂੰਹ ਉਤਾਂਹ ਚੁੱਕ ਕੇ ਖਾਂਦੇ ਹੈ। ਬਾਦਸ਼ਾਹ ਉਸ ਦੀ ਸੂਝ ਤੋਂ ਇੰਨਾ ਖੁਸ਼ ਹੋਇਆ ਕਿ ਉਹਦੇ ਘਰੇ ਦਾਣੇ, ਘਿਓ, ਭੁੱਜੇ ਹੋਏ ਛੋਲੇ ਅਤੇ ਹੋਰ ਬਹੁਤ ਕੁਛ ਖਾਣ ਪੀਣ ਵਾਲਾ ਭੇਜਤਾ। ਫਿਰ ਕੁਝ ਦਿਨਾਂ ਮਗਰੋਂ ਬਾਦਸ਼ਾਹ ਉਹ ਤੋਂ ਆਪਣੀ ਬੇਗਮ ਬਾਰੇ ਪੁੱਛਿਆ। ਕਹਿੰਦਾ, ਐਂ ਦੱਸ ਬਈ ਮੇਰੀ ਬੇਗਮ ਬਾਰੇ ਦੱਸ, ਤੂੰ ਕੀ ਜਾਣਦਾ ਇੰਨਾ, ਤੂੰ ਸਿਆਸਤਦਾਨ ਕਹਿੰਦਾ ਆਪਦੇ ਆਪ ਨੂੰ। ਕਹਿੰਦਾ, ਰਹਿਣ ਸਹਿਣ ਤਾਂ ਮਲਕਾਂ ਵਰਗਾ ਏ, ਪਰ ਇਹ ਕੋਈ ਸ਼ਹਿਜ਼ਾਦੀ ਨਹੀਂ ਹੈ। ਬਾਦਸ਼ਾਹ ਬੜਾ ਬਾਜ਼ਾਰ ਹੋਇਆ ਅਤੇ ਉਹਨੂੰ ਖਲੋਣ ਨੂੰ ਧਰਤੀ ਨਾ ਵਿਹਲ ਦੇਵੇ। ਉਹਨੇ ਆਪਣੀ ਸੱਸ ਨੂੰ ਸੱਦਿਆ ਅਤੇ ਸਾਰਾ ਮਸਲਾ ਉਹਨੂੰ ਦੱਸਿਆ। ਸੱਸ ਆਂਹਦੀ, ਸੱਚ ਗੱਲ ਹੈ, ਇਹ ਸੱਚਾਈ ਇਹ ਵੇ ਕਿ ਤੁਹਾਡੇ ਮਾਪਿਆਂ ਮੇਰੇ ਖਸਮ ਨਾਲ ਸਾਡੀ ਕੁੜੀ ਦਾ ਜੰਮਦਿਆਂ ਹੀ ਰਿਸ਼ਤਾ ਮੰਗ ਲਿਆ ਸੀਗਾ, ਪਰ ਸਾਡੀ ਕੁੜੀ ਛੇ ਮਹੀਨਿਆਂ ਦੀ ਉਮਰੇ ਹੀ ਚੱਲ ਵਸੀ। ਇਸ ਤਰ੍ਹਾਂ ਫਿਰ ਅਸੀਂ ਤੁਹਾਡੀ ਬਾਦਸ਼ਾਹ ਨਾਲ ਨਾਤਾ ਗੰਢਣ ਲਈ ਕਿਸੇ ਹੋਰ ਦੀ ਕੁੜੀ ਨੂੰ ਆਪਣੀ ਕੁੜੀ ਬਣਾ ਲਿਆ। ਤਦ ਬਾਦਸ਼ਾਹ ਉਹਨੂੰ ਪੁੱਛਿਆ, ਤੈਨੂੰ ਕਿਸ ਤਰ੍ਹਾਂ ਪਤਾ ਲੱਗਿਆ ਭਲਾ ਵੀ ਮੇਰੀ ਮਲਕਾ ਜਿਹੜੀ ਹੈਗੀ ਹੈ ਅਸਲੀ ਬਾਦਸ਼ਾਹ ਰਾਜਕੁਮਾਰੀ ਨਹੀਂ ਹੈ? ਉਸ ਆਖਿਆ, ਬਾਦਸ਼ਾਹ, ਤੁਹਾਡੀ ਬੇਗਮ ਦਾ ਨੌਕਰਾਂ ਨਾਲ ਵਤੀਰਾ ਅਨਪੜ੍ਹਾਂ ਤੋਂ ਵੀ ਭੈੜਾ ਏ। ਇੱਕ ਖਾਨਦਾਨੀ ਬੰਦੇ ਦਾ ਦੂਜਿਆਂ ਨਾਲ ਵਿਹਾਰ ਕਰਨ ਦਾ ਇੱਕ ਸਲੀਕਾ ਹੁੰਦਾ, ਜੋ ਉਹਨਾਂ ਵਿੱਚ ਭੋਰਾ ਵੀ ਨਹੀਂ। ਬਾਦਸ਼ਾਹ ਫਿਰ ਬੜਾ ਖੁਸ਼ ਹੋਇਆ ਅਤੇ ਉਹਨੂੰ ਵਾਹਵਾ ਅਨਾਜ ਅਤੇ ਭੇਡਾਂ ਬੱਕਰੀਆਂ ਇਨਾਮ ਦਿੱਤੀਆਂ। ਅਤੇ ਕੁਝ ਦਿਨ ਲੰਘੇ ਅਤੇ ਬਾਦਸ਼ਾਹ ਵੱਲੋਂ ਉਸਨੂੰ ਸੱਦਿਆ ਗਿਆ ਤਾਂ ਉਹਨੂੰ ਕਹਿੰਦੇ, ਚੱਲ ਫਿਰ ਕੁਝ ਮੇਰੇ ਬਾਰੇ ਦੱਸ। ਉਸ ਆਖਿਆ, ਜਾਨ ਬਖਸ਼ ਦਿਓ ਮਹਾਰਾਜ। ਬਾਦਸ਼ਾਹ ਕਹਿੰਦਾ, ਨਾ, ਤੈਨੂੰ ਕੁਛ ਨਹੀਂ ਕੋਈ ਆਂਹਦਾ, ਤਾਂ ਚੱਲ ਫਿਰ ਮੈਂ ਦੱਸਣਾ। ਉਸ ਆਖਿਆ, ਨਾ ਤਾਂ ਤੁਸੀਂ ਸ਼ਹਿਜ਼ਾਦੇ ਹੋ, ਜੋ ਤੇ ਨਾ ਹੀ ਤੁਹਾਡਾ ਵਿਹਾਰ ਬਾਦਸ਼ਾਹਾਂ ਵਰਗਾ ਹੈ।" ਬਾਦਸ਼ਾਹ ਬੇਝੱਕਾ ਜਿਹਾ ਹੋ ਗਿਆ, ਗੁੱਸੇ 'ਚ ਆ ਗਿਆ, ਪਰ ਜਾਨ ਬਖ਼ਸ਼ਣ ਦਾ ਉਹਨੇ ਵਾਅਦਾ ਕੀਤਾ ਹੋਇਆ ਸੀ। ਚੁੱਪਚਾਪ ਆਪਣੀ ਮਾਂ ਦੇ ਮਹਿਲ 'ਚ ਅੱਪੜਿਆ। ਉਹਦੀ ਮਾਂ ਨੇ ਆਖਿਆ, "ਪੁੱਤਰਾ, ਇਹ ਸੱਚ ਵੇ ਕਿ ਤੂੰ ਇੱਕ ਆਜੜੀ ਦਾ ਮੁੰਡਾ ਏਂ। ਸਾਡੇ ਕੋਈ ਪੁੱਤ ਨਹੀਂ ਸੀ, ਤਦ ਅਸਾਂ ਤੈਨੂੰ ਗੋਦ ਲੈ ਕੇ ਪਾਲਿਆ।" ਬਾਦਸ਼ਾਹ ਆਪਣੇ ਸਿਆਸੀ ਨੂੰ ਸੱਦ ਕੇ ਪੁੱਛਿਆ, "ਦੱਸ, ਤੈਨੂੰ ਕਿਵੇਂ ਪਤਾ ਲੱਗਾ?" ਉਸ ਆਖਿਆ, "ਬਾਦਸ਼ਾਹ, ਜਦ ਕਿਸੇ ਨੂੰ ਕੋਈ ਇਨਾਮ ਦਿੰਦੇ ਐ ਤਾਂ ਬਾਦਸ਼ਾਹ ਲੋਕ ਹੀਰੇ ਮੋਤੀ ਜਵਾਹਰ ਦਿੰਦੇ ਐ, ਪਰ ਤੁਹਾਂ ਤਾਂ ਭੇਡਾਂ ਬੱਕਰੀਆਂ ਤੇ ਖਾਣ ਪੀਣ ਦੀਆਂ ਸ਼ੈਆਂ ਹੀ ਦਿੱਤੀਆਂ। ਉਸ ਤੋਂ ਪਤਾ ਲੱਗਦਾ ਹੈ ਕਿ ਤੁਸੀਂ ਕੋਈ ਸ਼ਹਿਜ਼ਾਦੇ ਨਹੀਂ, ਕਿਸੇ ਆਜੜੀ ਦੇ ਮੁੰਡੇ ਜੋ।" ਕਿਸੇ ਮਨੁੱਖ ਕੋਲ ਕਿੰਨਾ ਵੀ ਧਨ ਦੌਲਤ, ਆਰਾਮ, ਰੁਤਬਾ, ਗਿਆਨ, ਤਾਕਤ ਹੋਵੇ, ਇਹ ਸਭ ਬਾਹਰੀ ਸ਼ੈਆਂ ਨੇ। ਬੰਦੇ ਦੀ ਅਸਲੀਅਤ ਉਸ ਦੇ ਲਹੂ, ਉਸ ਦੇ ਵਿਚਾਰ ਤੋਂ ਪਤਾ ਲੱਗਦੀ ਹੈ। ਧਨ, ਦੌਲਤ, ਤਾਕਤ ਤੇ ਰੁਤਬਾ ਸਿਰਫ਼ ਬਾਹਰੀ ਚੀਜ਼ਾਂ ਨੇ, ਪਰ ਕਿਸੇ ਦੀ ਅਸਲੀ ਪਛਾਣ ਉਹਦੇ ਵਿਹਾਰ ਤੇ ਆਦਤਾਂ ਵਿੱਚੋਂ ਸਾਹਮਣੇ ਆਉਂਦੀ ਹੈ। ਬੰਦਾ ਕਿਤੇ ਵੀ ਚਲਾ ਜਾਵੇ, ਆਪਣੀ ਅਸਲੀ ਨਸਲ ਕਦੇ ਨਹੀਂ ਲੁਕਾ ਸਕਦਾ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਚੈਨਲ ਪੰਜਾਬੀ sushmarajiv creations ਨੂੰ ਸਬਸਕ੍ਰਾਈਬ ਕਰ ਲਓ, ਜਿੱਥੇ ਹਰ ਕਹਾਣੀ ਵਿੱਚੋਂ ਮਿਲੇਗੀ ਜ਼ਿੰਦਗੀ ਦੀ ਨਵੀਂ ਸਿੱਖ। ਮਿਲਦੇ ਹਾਂ ਇੱਕ ਹੋਰ ਕਹਾਣੀ ਨਾਲ। ਬਹੁਤ ਸਾਰਾ ਪਿਆਰ ਤੇ ਆਸ਼ੀਰਵਾਦ।